12-12 ਸਾਲਾਂ ਦੀਆਂ ਭੱਜ ਜਾਂਦੀਆਂ, ਉਦੋਂ ਕੀ ਕਰ ਲੈਂਦੇ ਜੇ?
14 ਸਾਲ ਦੀ ਇੱਕ ਨਾਬਾਲਿਗ ਬੱਚੀ ਆ ਤੇ ਉਹਦਾ ਵਿਆਹ ਕਰਾਇਆ ਜਾ ਰਿਹਾ ਸੀ, ਤੇ ਵਿਆਹ ਵੀ ਤੁਸੀਂ ਇਹ ਦੇਖੋ ਕਿ ਕਰਾਇਆ ਜਾ ਰਿਹਾ ਸੀ 21 ਸਾਲ ਦਾ ਉਹ ਮੁੰਡਾ, ਪਰ ਉਹ ਟੋਟਲੀ ਅਪਾਹਜ ਆ, ਮੰਦਬੁੱਧੀ ਵੀ ਆ, ਅਪਾਹਜ ਵੀ ਆ, ਮਤਲਬ ਉਹਦੀ ਬਾਡੀ ਕੰਮ ਨਹੀਂ ਕਰਦੀ।
ਅੱਛਾ। ਹੂੰ
ਚਾਰ ਬੰਦੇ ਉਹਨੂੰ ਫੜ ਕੇ ਬਿਠਾਉਂਦੇ ਨੇ ਜਾਂ ਮਤਲਬ ਉਹਨੂੰ ਸਹਾਰਾ ਹਰ ਇੱਕ ਕੰਮ ਦੇ ਲਈ ਚਾਹੀਦਾ। ਜੇ ਉਹਨੇ ਨਹਾਉਣਾ ਤਾਂ ਵੀ ਉਹਨੂੰ ਕੋਈ ਨਵਾਉਣ ਵਾਲਾ ਚਾਹੀਦਾ, ਠੀਕ ਹੈ, ਲੈਟਰਿੰਗ ਬਾਥਰੂਮ ਜਾਣਾ ਉਹਦੇ ਲਈ ਵੀ ਇੱਕ ਬੰਦਾ ਚਾਹੀਦਾ, ਕੱਪੜੇ ਬਦਲਣੇ ਨੇ, ਰੋਟੀ ਖਾਣੀ ਆ, ਮਤਲਬ ਇੱਕ ਬੰਦਾ ਉਹਨੂੰ ਚਾਹੀਦਾ। ਇਸ ਤਰੀਕੇ ਦਾ ਉਹ ਬੱਚਾ, ਮਤਲਬ 21 ਸਾਲ ਦਾ ਨੌਜਵਾਨ ਆ।
ਕਾਮਨ ਸੈਂਸ ਰੱਖੋ, ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ?
ਮੁੰਡੇ ਨੇ ਸ਼ੇਰਵਾਨੀ ਪਾਈ ਆ, ਸਿਹਰਾ ਬੰਨਿਆ, ਸਭ ਪਰਫੈਕਟ, ਘੋੜੀ ਬਾਹਰ ਖੜੀ ਆ ਤੇ ਕਾਰ ਖੜੀ ਆ ਰੀਬਨਾਂ ਵਾਲੀ, ਠੀਕ ਹੈ, ਜਿੱਥੇ ਫੁੱਲ ਲੱਗੇ ਨੇ, ਸਜਾਵਟ ਵਿਆਹ ਵਾਲੀ ਕਾਰ ਖੜੀ ਆ।
ਹੂੰ
ਤੇ ਇਸੇ ਦੌਰਾਨ ਇਹ ਟੀਮਾਂ ਜਾ ਕੇ ਫਿਰ ਰੋਕ ਲੈਂਦੀਆਂ ਨੇ। ਉਹ ਮੁੰਡੇ ਦੀ ਮਾਂ ਆਪਣੇ ਪੁੱਤ ਦਾ ਵਿਆਹ ਇਸ ਤਰੀਕੇ ਦੇ ਨਾਲ 14 ਸਾਲ ਦੀ ਇਹ ਬੱਚੀ ਮਾਸੂਮ ਦੇ ਨਾਲ ਕਰਵਾਉਣ ਜਾ ਰਹੀ ਸੀ। ਉਹ ਰਿਸ਼ਤੇਦਾਰੀ 'ਚ ਦੂਰ ਦੀ ਲੱਗਦੀ ਭੂਆ ਉਹ ਬੱਚੀ ਨੂੰ ਆਪਣੇ ਕੋਲ ਲੈ ਆਉਂਦੀ ਹੈ ਤੇ ਬੱਚੀ ਨੂੰ ਕੋਲ ਲਿਆ ਕੇ ਰੱਖਦੀ ਹੈ ਪਿਛਲੇ 10 ਮਹੀਨੇ ਤੋਂ।
ਹੂੰ
21 ਸਾਲ ਦਾ ਨੌਜਵਾਨ ਆ, ਮੰਦਬੁੱਧੀ ਆ, ਬਾਡੀ ਉਹਦੀ ਕੰਮ ਨਹੀਂ ਕਰਦੀ, ਸਰੀਰ ਦੇ ਅੰਗ ਉਹ ਤੋਂ ਖੜਾ ਉਹ ਤੋਂ ਹੋਇਆ ਨਹੀਂ ਜਾ ਰਿਹਾ, ਤੇ ਐਸੀ ਹਾਲਤ ਦੇ ਵਿੱਚੋਂ ਕੁੜੀ ਨੂੰ ਤੁਸੀਂ ਉਹਦੇ ਨਾਲ ਬੰਨ ਰਹੇ ਹੋ, ਤਾਂ ਮਤਲਬ ਕੁੜੀ ਦੀ ਤਾਂ ਸਾਰੀ ਜ਼ਿੰਦਗੀ ਖਰਾਬ ਤੁਸੀਂ ਕਰਤੀ ਨਾ।
ਹੂੰ ਹੂੰ ਹੂੰ
ਕੁੜੀ ਸੋਹਣੀ ਸੁਨੱਖੀ, ਕੁੜੀ ਦੇ ਵਿੱਚ ਕੋਈ ਕਮੀ ਨਹੀਂ, ਕੁੜੀ ਨੂੰ ਸਭ ਪਤਾ, ਸਭ ਜੇ ਟੇਕ ਕੇਅਰ ਕਰਦੀ ਹੈ ਤਾਂ ਮਤਲਬ ਸਾਰਾ ਕੁਝ ਪਰਫੈਕਟ ਹੈ ਕੁੜੀ ਉਹ।
ਹੂੰ
ਪਹਿਲਾਂ ਤਾਂ ਦੇਖੋ ਬਾਲ ਵਿਵਾਹ, ਬਾਲ ਵਿਵਾਹ ਤਾਂ ਇੱਕ ਦੋ ਜੁਰਮ ਹੋਇਆ, ਦੂਸਰਾ ਇਹ ਹੈ ਕਿ ਉਹ ਅਪਾਹਜ ਆ ਮੁੰਡਾ ਤੁਹਾਡਾ, ਤੁਸੀਂ ਉਹਦੇ ਨਾਲ ਉਹ ਕੁੜੀ ਨੂੰ ਵਿਚਾਰੀ ਨੂੰ ਸਾਰੀ ਜ਼ਿੰਦਗੀ ਲਈ ਬੰਨ ਰਹੇ ਹੋ, ਹਜੇ ਤਾਂ ਉਹ ਬੱਚੀ ਆ।
ਬਿਲਕੁਲ। ਹੂੰ ਜੀ।
ਇਹ ਤਾਂ ਬੱਚੀ ਤਾਂ ਵੀ ਮੇਰੇ ਬੇਟੇ ਨਾਲ ਪਿਆਰ ਕਰਦੀ ਹੈ।
ਅੱਛਾ।
14 ਸਾਲ ਦੇ ਬੱਚੇ ਨੂੰ ਯਾਰ ਕੀ ਪਤਾ ਹੁੰਦਾ ਕੀ ਪਿਆਰ, ਇਹ ਚੀਜ਼ਾਂ, ਮਤਲਬ ਤੁਸੀਂ ਇਸ ਤਰੀਕੇ ਨਾਲ ਗੁੰਮਰਾਹ ਕਰ ਰਹੇ ਹੋ। ਕੀ ਪਤਾ ਇਹ ਬੱਚੀ ਕੱਲ੍ਹ ਨੂੰ ਪੜ੍ਹ ਕੇ ਕੋਈ ਵੱਡੀ ਅਫਸਰ ਲੱਗ ਜੇ, ਇਹਦੇ ਬਾਰੇ ਕਿਸੇ ਨੂੰ ਕੀ ਪਤਾ, ਜਿਹੜੀ ਇੰਨੀ ਲਾਇਕ ਹੈ ਬੱਚੀ ਤੇ ਉਹ ਕੁਝ ਵੀ ਕਰ ਸਕਦੀ ਹੈ ਜ਼ਿੰਦਗੀ 'ਚ।
ਹੂੰ। Onair Podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ, ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਸਿੰਘ ਬੈਨੀਪਾਲ। ਸਾਡੇ ਇੱਕ ਪ੍ਰਥਾ ਰਹੀ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਬਾਲ ਵਿਵਾਹ ਕੀਤੇ ਜਾਂਦੇ ਸੀਗੇ, ਪਰ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦੌਰ ਦੇ ਵਿੱਚ ਸਾਡੀਆਂ ਅਦਾਲਤਾਂ ਦੇ ਵੱਲੋਂ ਬਾਲ ਵਿਆਹ ਦੇ ਉੱਤੇ ਪੂਰਨ ਤੌਰ ਦੇ ਉੱਤੇ ਰੋਕ ਲਗਾਈ ਗਈ ਹੈ, ਪਰ ਫਿਰ ਵੀ ਕੁਝ ਪਰਿਵਾਰ, ਕੁਝ ਇਲਾਕੇ ਅਜਿਹੇ ਨੇ ਜਿੱਥੇ ਹਾਲੇ ਵੀ ਬਾਲ ਵਿਆਹ ਹੋ ਰਹੇ ਨੇ। ਤਾਂ ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਬਾਲ ਵਿਆਹ ਕਰਵਾਇਆ ਜਾ ਰਿਹਾ ਸੀ। ਮੌਕੇ ਦੇ ਉੱਤੇ ਚਾਈਲਡ ਵੈਲਫੇਅਰ ਦੀਆਂ ਟੀਮਾਂ ਪਹੁੰਚ ਜਾਂਦੀਆਂ ਨੇ, ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਬਾਲ ਵਿਆਹ ਨੂੰ ਹੋਣ ਤੋਂ ਰੋਕ ਲਿੱਤਾ ਜਾਂਦਾ ਹੈ। ਪੂਰੀ ਕਹਾਣੀ ਨੂੰ ਸਮਝਾਂਗੇ। ਰਾਓ ਜੀ, ਪੁਰਾਣੇ ਸਮਿਆਂ 'ਚ ਤਾਂ ਸੁਣਦੇ ਸੀਗੇ, ਹੁਣ ਤਾਂ ਕਾਨੂੰਨ ਹੀ ਇੰਨਾ ਸਖਤ ਹੋ ਗਿਆ, ਅਦਾਲਤਾਂ ਦੇ ਸਖਤ ਹੁਕਮ ਆ, ਪਰ ਫਿਰ ਵੀ ਲੋਕ ਬਾਲ ਵਿਵਾਹ ਕਰ ਰਹੇ ਨੇ। ਨਵਾਂ ਮਾਮਲਾ ਆਇਆਗਾ, ਕਿੱਥੋਂ ਦਾ ਮਾਮਲਾ, ਕੀ ਮਾਮਲਾ ਗਾ, ਸਮਝਾ ਦਿਓ।
ਰਾਦੀਪ, ਇਹ ਅੰਮ੍ਰਿਤਸਰ ਦੀ ਗੱਲ ਹੈ, ਅੰਮ੍ਰਿਤਸਰ ਦੀ ਘਟਨਾ ਤੇ ਅੱਜ ਦੀ ਉਹ ਗੱਲ ਆ। ਅੱਜ ਆਪਾਂ 21 ਤਰੀਕ ਨੂੰ ਬੈਠੇ ਹਾਂ, 21 ਜਨਵਰੀ ਨੂੰ ਤੇ ਦਰਅਸਲ 14 ਸਾਲ ਦੀ ਇੱਕ ਨਾਬਾਲਿਗ ਬੱਚੀ ਆ ਤੇ ਉਹਦਾ ਵਿਆਹ ਕਰਾਇਆ ਜਾ ਰਿਹਾ ਸੀ।
ਜੀ।
ਤੇ ਵਿਆਹ ਵੀ ਤੁਸੀਂ ਇਹ ਦੇਖੋ ਕਿ ਕਰਾਇਆ ਜਾ ਰਿਹਾ ਸੀ 21 ਸਾਲ ਦਾ ਉਹ ਮੁੰਡਾ, ਪਰ ਉਹ ਟੋਟਲੀ ਅਪਾਹਜ ਆ, ਮੰਦਬੁੱਧੀ ਵੀ ਆ, ਅਪਾਹਜ ਵੀ ਆ, ਮਤਲਬ ਉਹਦੀ ਬਾਡੀ ਕੰਮ ਨਹੀਂ ਕਰਦੀ।
ਅੱਛਾ। ਹੂੰ
ਚਾਰ ਬੰਦੇ ਉਹਨੂੰ ਫੜ ਕੇ ਬਿਠਾਉਂਦੇ ਨੇ ਜਾਂ ਮਤਲਬ ਉਹਨੂੰ ਸਹਾਰਾ ਹਰ ਇੱਕ ਕੰਮ ਦੇ ਲਈ ਚਾਹੀਦਾ। ਜੇ ਉਹਨੇ ਨਹਾਉਣਾ ਤਾਂ ਵੀ ਉਹਨੂੰ ਕੋਈ ਨਵਾਉਣ ਵਾਲਾ ਚਾਹੀਦਾ, ਠੀਕ ਹੈ, ਲੈਟਰਿੰਗ ਬਾਥਰੂਮ ਜਾਣਾ ਉਹਦੇ ਲਈ ਵੀ ਇੱਕ ਬੰਦਾ ਚਾਹੀਦਾ, ਕੱਪੜੇ ਬਦਲਣੇ ਨੇ, ਰੋਟੀ ਖਾਣੀ ਆ, ਮਤਲਬ ਇੱਕ ਬੰਦਾ ਉਹਨੂੰ ਚਾਹੀਦਾ। ਇਸ ਤਰੀਕੇ ਦਾ ਉਹ ਬੱਚਾ, ਮਤਲਬ 21 ਸਾਲ ਦਾ ਨੌਜਵਾਨ ਆ।
ਹੂੰ
ਤੇ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਉਹ ਮੁੰਡੇ ਦੀ ਮਾਂ ਆਪਣੇ ਪੁੱਤ ਦਾ ਵਿਆਹ ਇਸ ਤਰੀਕੇ ਦੇ ਨਾਲ 14 ਸਾਲ ਦੀ ਇਹ ਬੱਚੀ ਮਾਸੂਮ ਦੇ ਨਾਲ ਕਰਵਾਉਣ ਜਾ ਰਹੀ ਸੀ।
ਹੂੰ
ਮੌਕੇ ਤੇ ਜਿਵੇਂ ਤੁਸੀਂ ਦੱਸਿਆ ਕਿ ਚਾਈਲਡ ਵੈਲਫੇਅਰ ਦੀ ਟੀਮਾਂ ਪਹੁੰਚੀਆਂ, ਉਹਨਾਂ ਨੂੰ ਪਤਾ ਲੱਗਿਆ ਤੇ ਕਿਉਂਕਿ ਕਾਨੂੰਨ ਦੇ ਸਖਤ ਖਿਲਾਫ ਹੈ ਬਾਲ ਵਿਵਾਹ, ਮੌਕੇ ਤੇ ਪਹੁੰਚਦੇ ਨੇ ਤੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਹੁੰਦੀਆਂ ਨੇ।
ਹੂੰ
ਕੁੜੀ ਨੇ ਜੋੜਾ ਪਾਇਆ, ਮੁੰਡੇ ਨੇ ਸ਼ੇਰਵਾਨੀ ਪਾਈ ਆ, ਸਿਹਰਾ ਬੰਨਿਆ, ਸਭ ਪਰਫੈਕਟ, ਘੋੜੀ ਬਾਹਰ ਖੜੀ ਆ ਤੇ ਕਾਰ ਖੜੀ ਆ ਰੀਬਨਾਂ ਵਾਲੀ, ਠੀਕ ਹੈ, ਜਿੱਥੇ ਫੁੱਲ ਲੱਗੇ ਨੇ, ਸਜਾਵਟ ਵਿਆਹ ਵਾਲੀ ਕਾਰ ਖੜੀ ਆ।
ਹੂੰ
ਤੇ ਇਸੇ ਦੌਰਾਨ ਇਹ ਟੀਮਾਂ ਜਾ ਕੇ ਫਿਰ ਰੋਕ ਲੈਂਦੀਆਂ ਨੇ ਤੇ ਫਿਰ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ, ਪਤਾ ਇਹ ਕੀ ਲੱਗਦਾ, ਹੁਣ ਉਹ ਦਰਸ਼ਕਾਂ ਨੂੰ ਦੱਸਣਾ ਬੇਹੱਦ ਜ਼ਰੂਰੀ ਆ ਕਿਉਂਕਿ ਇਹਦੇ ਪਿੱਛੇ ਸਟੋਰੀ ਕੀ ਹੈ।
ਹੂੰ ਜੀ, ਹੂੰ
ਸਟੋਰੀ ਇਹ ਹੈ ਕਿ ਜਿਹੜੀ ਇਹ ਬੱਚੀ ਹੈ 14 ਸਾਲ ਦੀ, ਇਹਦੇ ਮਾਤਾ ਪਿਤਾ ਦੀ ਹੋ ਜਾਂਦੀ ਹੈ ਡੈਥ।
ਅੱਛਾ।
ਤੇ ਮਾਤਾ ਪਿਤਾ ਤੋਂ ਸੱਖਣੀ ਇਸ ਜਦੋਂ ਬੱਚੀ ਹੁੰਦੀ ਆ ਤਾਂ ਰਿਸ਼ਤੇਦਾਰੀ ਦੇ ਵਿੱਚ ਜਿਹੜੀ ਭੂਆ ਲੱਗਦੀ ਹੈ, ਮਤਲਬ ਦੂਰ ਦੀ ਭੂਆ ਹੁੰਦੀ ਹੈ ਨਾ, ਕਈ ਵਾਰ ਅਸੀਂ ਕਹਿ ਦਿੰਦੇ ਆ, ਉਹ ਰਿਸ਼ਤੇਦਾਰੀ 'ਚ ਦੂਰ ਦੀ ਲੱਗਦੀ ਭੂਆ ਉਹ ਬੱਚੀ ਨੂੰ ਆਪਣੇ ਕੋਲ ਲੈ ਆਉਂਦੀ ਹੈ ਤੇ ਬੱਚੀ ਨੂੰ ਕੋਲ ਲਿਆ ਕੇ ਰੱਖਦੀ ਹੈ ਪਿਛਲੇ 10 ਮਹੀਨੇ ਤੋਂ।
ਹੂੰ ਹੂੰ
ਹੁਣ ਉਹ 14 ਸਾਲ ਦੀ ਬੱਚੀ ਆ ਤੇ ਘਰ ਦੇ ਵਿੱਚ ਉਹ ਜਿਹੜੀ ਭੂਆ ਕਥਿਤ, ਉਹਦਾ ਮੁੰਡਾ 21 ਸਾਲ ਦਾ ਜਿਹੜਾ ਅਪਾਹਜ ਆ, ਠੀਕ ਹੈ।
ਹੂੰ ਅੱਛਾ।
ਤੇ ਉਹ ਕੀ ਕਰਦੀ ਆ, ਹੁਣ ਬੱਚੀ ਆ ਵਿਚਾਰੀ, ਪਿੱਛੋਂ ਕੰਮ ਕਾਰ ਕਰ ਲੈਂਦੀ ਸੀ, ਉਹ ਉਸ ਬੱਚੇ ਉਹਨੂੰ ਅਪਾਹਜ ਮੁੰਡੇ ਨੂੰ ਨਾ ਉਹਨੂੰ ਸਾਂਭ ਸੰਭਾਲ ਕਰਨ ਲੱਗ ਗਈ।
ਹੂੰ ਹੂੰ
ਜਿਵੇਂ ਹੁਣ ਜਿਹੜੀ ਭੂਆ ਸੀ ਉਹਦਾ ਮੁੰਡਾ ਸੀ, ਉਹਨੇ ਕੰਮਾਂ ਕਾਰਾਂ ਤੇ ਜਾਣਾ, ਹੋਰ ਵੀ ਭੈਣ ਭਾਈ ਸੀ, ਤਾਂ ਪਿੱਛੋਂ ਉਹ ਕੀ ਕਰਦੀ ਸੀ ਭੂਆ, ਕੁੜੀ ਨੂੰ ਕਹਿ ਦਿੰਦੀ ਸੀ ਵੀ ਤੂੰ ਇਹਦਾ ਖਿਆਲ ਰੱਖੀ।
ਜੀ। ਹੂੰ ਅੱਛਾ।
ਉਹ ਕੁੜੀ ਖਿਆਲ ਰੱਖਦੀ, ਮਤਲਬ ਉਹਨੂੰ ਹੁਣ ਇੱਥੋਂ ਤੱਕ ਪਤਾ ਲੱਗਿਆ ਕਿ ਉਹ ਕੁੜੀ ਨਵਾ ਵੀ ਦਿੰਦੀ ਸੀ ਉਹਨੂੰ, ਠੀਕ ਹੈ, ਕਹਿੰਦੇ ਕਿ ਲੈਟਰਿੰਗ ਬਾਥਰੂਮ ਜਾਂ ਪੂਰੀ ਉਹਦੀ ਸੇਵਾ ਕਰਨ ਲੱਗ ਗਈ ਉਹ ਕੁੜੀ, ਛੋਟੀ ਜਿਹੀ ਕੁੜੀ ਦੇਖੋ ਹਨਾ,
ਹੂੰ ਹੂੰ ਜਿੰਨੀ ਦੇਖ ਰੇਖ ਹੁੰਦੀ ਸੀ ਸਾਰੀ ਕਰ ਲੈਂਦੀ ਸੀ।
ਸਾਰੀ ਕਰ ਲੈਂਦੀ ਸੀ। ਹੁਣ ਜਦੋਂ ਇਹ ਚੀਜ਼ਾਂ ਹੋਣ ਲੱਗੀਆਂ ਤਾਂ ਉਹ ਜਿਹੜੀ ਭੂਆ ਸੀ ਤੇ ਉਹਨੇ ਸੋਚਿਆ ਕਿ ਇਹ ਕੁੜੀ ਤਾਂ ਮੇਰੇ ਮੁੰਡੇ ਦਾ ਪੂਰਾ ਖਿਆਲ ਰੱਖਦੀ ਆ, ਵੀ ਕਿਉਂ ਨਾ ਮੈਂ ਕਰਾਂ ਵੀ ਮੈਂ ਇਹਦਾ ਵਿਆਹ ਹੀ ਕਰਾ ਦਾਂ ਇਹਦੇ ਨਾਲ।
ਹੂੰ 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 ਜੀ।
ਠੀਕ ਹੈ। ਤੇ ਇਸ ਚੀਜ਼ਾਂ ਨੂੰ ਦੇਖ ਕੇ ਕਿ ਮੈਨੂੰ ਸਾਂਭਣਾ ਨਾ ਪਵੇ ਆਪਣਾ ਬੱਚਾ, ਵੀ ਉਹ ਜਿਹੜੀ ਮਾਸੂਮ 14 ਸਾਲ ਦੀ ਕੁੜੀ ਆ, ਜੇ ਉਹ ਟੇਕ ਕੇਅਰ ਕਰ ਰਹੀ ਹੈ ਇਸ ਵੇਲੇ, ਤਾਂ ਉਹਦੇ ਮੱਥੇ ਮੜਦਾ ਇਹ ਚੀਜ਼।
ਹੂੰ ਹੂੰ
ਮਤਲਬ ਆਪਾਂ ਕਿਸੇ ਬੱਚੇ ਦੇ ਲਈ ਗਲਤ ਨਹੀਂ ਬੋਲਦੇ, ਪਰ ਉਹ 21 ਸਾਲ ਦਾ ਨੌਜਵਾਨ ਆ, ਮੰਦਬੁੱਧੀ ਆ, ਬਾਡੀ ਉਹਦੀ ਕੰਮ ਨਹੀਂ ਕਰਦੀ, ਸਰੀਰ ਦੇ ਅੰਗ ਉਹ ਤੋਂ ਖੜਾ ਉਹ ਤੋਂ ਹੋਇਆ ਨਹੀਂ ਜਾ ਰਿਹਾ, ਤੇ ਐਸੀ ਹਾਲਤ ਦੇ ਵਿੱਚੋਂ ਕੁੜੀ ਨੂੰ ਤੁਸੀਂ ਉਹਦੇ ਨਾਲ ਬੰਨ੍ਹ ਰਹੇ ਹੋ, ਤਾਂ ਮਤਲਬ ਕੁੜੀ ਦੀ ਤਾਂ ਸਾਰੀ ਜ਼ਿੰਦਗੀ ਖਰਾਬ ਤੁਸੀਂ ਕਰਤੀ ਨਾ।
ਹੂੰ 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 ਬਿਲਕੁਲ।
ਕੁੜੀ ਸੋਹਣੀ ਸੁਨੱਖੀ, ਕੁੜੀ ਦੇ ਵਿੱਚ ਕੋਈ ਕਮੀ ਨਹੀਂ, ਕੁੜੀ ਨੂੰ ਸਭ ਪਤਾ, ਸਭ ਜੇ ਟੇਕ ਕੇਅਰ ਕਰਦੀ ਹੈ ਤਾਂ ਮਤਲਬ ਸਾਰਾ ਕੁਝ ਪਰਫੈਕਟ ਹੈ ਕੁੜੀ ਉਹ।
ਹੂੰ ਹੂੰ
ਤੇ ਤੁਸੀਂ ਇਹ ਚੀਜ਼ ਜਾਣਬੁੱਝ ਕੇ ਤੁਸੀਂ ਨੂੰ ਅਪਾਹਜ ਮੁੰਡੇ ਦੇ ਨਾਲ ਉਹਨੂੰ ਵਿਚਾਰੇ ਨੂੰ ਬੰਨ੍ਹਦੇ ਹੋ।
ਹੂੰ ਬਿਲਕੁਲ।
ਪਹਿਲਾਂ ਤਾਂ ਦੇਖੋ ਬਾਲ ਵਿਵਾਹ, ਬਾਲ ਵਿਵਾਹ ਤਾਂ ਇੱਕ ਜੁਰਮ ਹੋਇਆ, ਦੂਸਰਾ ਇਹ ਹੈ ਕਿ ਉਹ ਅਪਾਹਜ ਆ ਮੁੰਡਾ ਤੁਹਾਡਾ, ਤੁਸੀਂ ਉਹਦੇ ਨਾਲ ਉਹ ਕੁੜੀ ਨੂੰ ਵਿਚਾਰੀ ਨੂੰ ਸਾਰੀ ਜ਼ਿੰਦਗੀ ਲਈ ਬੰਨ੍ਹ ਰਹੇ ਹੋ, ਹਜੇ ਤਾਂ ਉਹ ਬੱਚੀ ਆ।
ਹੂੰ ਜੀ। ਹੂੰ
ਤੇ ਭੂਆ ਬਿਆਨ ਦੇ ਰਹੀ ਹੈ ਪੁਲਿਸ ਦੇ ਅਧਿਕਾਰੀਆਂ ਨੂੰ ਕਿ ਇਹ ਤਾਂ ਬੱਚੀ ਤਾਂ ਵੀ ਮੇਰੇ ਬੇਟੇ ਨਾਲ ਪਿਆਰ ਕਰਦੀ ਹੈ।
ਅੱਛਾ।
14 ਸਾਲ ਦੇ ਬੱਚੇ ਨੂੰ ਯਾਰ ਕੀ ਪਤਾ ਹੁੰਦਾ ਕੀ ਪਿਆਰ, ਇਹ ਚੀਜ਼ਾਂ, ਮਤਲਬ ਤੁਸੀਂ ਇਸ ਤਰੀਕੇ ਨਾਲ ਗੁੰਮਰਾਹ ਕਰ ਰਹੇ ਹੋ।
ਹੂੰ
ਤੇ ਇਹ ਚੀਜ਼ਾਂ ਇਹ ਹੋ ਰਹੀਆਂ ਸੀ। ਤੇ ਉਹ ਤਾਂ ਜਦੋਂ ਆਸ-ਪਾਸ ਜਦੋਂ ਗੁਆਂਢੀਆਂ ਨੂੰ ਅਕਸਰ ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਯਾਰ ਵੀ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ।
ਬਿਲਕੁਲ।
ਪਹਿਲਾਂ ਤਾਂ ਗੁਆਂਢੀਆਂ ਨੂੰ ਇਹ ਪਤਾ ਸੀ ਕਿ ਇਹ ਕੁੜੀ ਨੂੰ ਰੱਖ ਕੇ, ਹੁਣ ਦੇਖੋ ਕੁੜੀ ਦਾ ਮਾਂ-ਪਿਓ ਹੈ ਨਹੀਂ, ਮਤਲਬ ਕੁੜੀ ਤੋਂ ਜਿੰਨਾ ਤੁਸੀਂ ਮਰਜ਼ੀ ਕੰਮ ਕਰਾਈ ਚੱਲੋ, ਕਿਹੜਾ ਕਿਸੇ ਨੇ ਪੁੱਛਣਾ ਨਾ, ਉਹਨੇ ਵਿਚਾਰੀ ਨੇ ਕਿਤੇ ਦੱਸਣਾ, ਕਿਉਂਕਿ ਉਹ ਦੱਸ ਕੇ ਕਿੱਥੇ ਜਾਊਗੀ, ਉਹਨੂੰ ਪਤਾ ਵੀ ਇੱਕੋ ਆਹੀ ਤਾਂ ਮੇਰੇ ਕੋਲ ਘਰ ਬਚਿਆ, ਇੱਥੇ ਹੀ ਤਾਂ ਮੈਂ ਸਿਰ ਲੁਕੋ ਕੇ ਬੈਠਣਾ, ਤੇ ਜੇ ਮੈਂ ਇਸੇ ਘਰ ਦੇ ਖਿਲਾਫ ਬੋਲੀ ਤਾਂ ਮੈਨੂੰ ਕੱਢ ਦੇਣਗੇ, ਮੈਂ ਜਾਊਂ ਕਿੱਥੇ, ਬੱਚਾ ਇਹ ਸੋਚਦਾ।
ਹੂੰ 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 ਪੂਰਾ ਫਾਇਦਾ ਚੁੱਕਦੀ ਸੀ। ਹੂੰ ਹੂੰ ਬਿਲਕੁਲ।
ਪਰ ਇਸ ਕਥਿਤ ਭੂਆ ਨੇ ਇੰਨਾ ਕੁ ਨਜਾਇਜ਼ ਫਾਇਦਾ ਇਸ ਬੱਚੀ ਦਾ ਉਠਾਇਆ ਕਿ ਹੁਣ ਆਪਣਾ ਅਪਾਹਜ ਮੁੰਡਾ ਹੀ ਇਹਦੇ ਸਿਰ ਤੇ ਮੜਨ ਲੱਗੀ ਸੀ।
ਹੂੰ
ਤਾਂ ਭਲਾ ਹੋਵੇ ਲੋਕਾਂ ਦਾ ਜਿਨ੍ਹਾਂ ਨੇ ਟਾਈਮ ਤੇ ਦੱਸਤਾ ਬਾਲ ਵਿਕਾਸ ਵਿਭਾਗ ਵਾਲਿਆਂ ਨੂੰ, ਤੇ ਉਹ ਵੀ ਗਾਹਾਂ ਅੱਗੇ ਮੌਕੇ ਤੇ ਪਹੁੰਚ ਗਏ ਪੁਲਿਸ ਪਾਰਟੀ ਲੈ ਕੇ, ਨਹੀਂ ਤਾਂ ਫਿਰ ਇਹ ਵਿਆਹ ਹੋ ਜਾਣਾ ਸੀ।
ਹੂੰ ਹੂੰ
ਖੈਰ ਚਲੋ ਉਹ ਤਾਂ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਪਰ ਇਸ ਤੋਂ ਪਹਿਲਾਂ ਕਿ ਵਿਆਹ ਹੁੰਦਾ ਕੁੜੀ ਨੂੰ ਰੋਕ ਲਿਆ ਗਿਆ, ਇਸ ਸਾਰੇ ਵਿਆਹ ਨੂੰ ਰੋਕਿਆ ਗਿਆ। ਤੇ ਹੁਣ ਜਿਹੜੀ ਕੁੜੀ ਨੂੰ ਬਾਲ ਵਿਕਾਸ ਵਾਲੇ ਆਪਣੇ ਨਾਲ ਲੈ ਕੇ ਗਏ ਨੇ ਤੇ ਉਹ ਹੁਣ ਜਿਹੜੀ ਜਾਂਚ ਕਰ ਰਹੀ ਹੈ, ਤੇ ਹੁਣ ਜਿਹੜੀ ਭੂਆ ਇਸ ਪੂਰੇ ਮਾਮਲੇ 'ਚ ਉਹ ਜਿਹੜੀ ਆ ਮੁਲਜ਼ਮ ਬਣੀ ਆ, ਤੇ ਉਹਦੇ ਖਿਲਾਫ ਪੁਲਿਸ ਕਾਰਵਾਈ ਕਰੂਗੀ, ਕਿਉਂਕਿ ਕਰਵਾਉਣ ਜਾ ਰਹੀ ਸੀ ਜਾਂ ਕਰਵਾਤਾ ਇੱਕੋ ਗੱਲ ਹੈ।
ਹੂੰ ਬਿਲਕੁਲ।
ਤੇ ਉਹਦੇ ਬਾਲ ਵਿਵਾਹ ਦੇ ਐਕਟ ਦੇ ਤਹਿਤ, ਚਾਈਲਡ ਮੈਰਿਜ ਐਕਟ ਦੇ ਤਹਿਤ ਹੁਣ ਉਸ ਭੂਆ ਦੇ ਖਿਲਾਫ ਪੁਲਿਸ ਕਾਰਵਾਈ ਕਰੂਗੀ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ ਕਿ ਜਿਹੜੀ ਕਿ ਐਸੀ ਇੱਕ ਤੂੰ ਮਹਿਲਾ ਹੈ ਤੇ ਤੂੰ ਆਪਣੇ ਅਪਾਹਜ ਬੱਚੇ ਦੇ ਨਾਲ ਉਸ ਬੱਚੀ ਦਾ ਜਿਹੜਾ ਸਾਰਾ ਫਿਊਚਰ ਉਹ ਬੰਨ੍ਹ ਕੇ ਰੱਖ ਰਹੀ ਆ।
ਹੂੰ
ਕੱਲ੍ਹ ਨੂੰ ਬੱਚੀ ਨੂੰ ਤੁਸੀਂ ਪੜ੍ਹਾਓ, ਜੇ ਤੁਸੀਂ ਤੁਹਾਡੇ ਚਾਹੇ ਉਹ ਮੂੰਹ ਬੋਲੀ ਭਾਈ ਸੀ ਜਾਂ ਭਰਜਾਈ ਸੀ, ਉਹਦੀ ਬੱਚੀ ਹੈ, ਤੇ ਤੁਸੀਂ ਘੱਟੋ ਘੱਟ ਇੱਦਾਂ ਤਾਂ ਨਾ ਕਰੋ ਕਿ ਉਹਦੀ ਜ਼ਿੰਦਗੀ ਤੁਸੀਂ ਖਰਾਬ ਕਰ ਦਿਓ।
ਹੂੰ ਹੂੰ
ਸੋ ਅੱਜ ਦੇ ਜ਼ਮਾਨੇ 'ਚ ਇਸ ਤਰੀਕੇ ਦੀਆਂ ਘਟਨਾਵਾਂ ਦਾ ਸਾਹਮਣੇ ਆਉਣਾ ਰਾਜਦੀਪ, ਕਿਤੇ ਨਾ ਕਿਤੇ ਇਹ ਇਸ਼ਾਰਾ ਕਰਦਾ ਵੀ ਚੋਰ ਮੋਰੀ ਜਾਂ ਚੋਰੀ ਛਿਪੇ ਹਾਲੇ ਵੀ ਇਸ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ।
ਬਿਲਕੁਲ।
ਹੁਣ ਗੱਲ ਦੇਖਣਾ ਇਹ ਹੈ ਕਿ ਕੱਲ੍ਹ ਨੂੰ ਕਿਤੇ ਫੇਰ ਨਾ ਹੋ ਜੇ ਕਿ ਬੱਚੀ ਨੂੰ ਰਹਿਣ ਦੀ ਇਜਾਜ਼ਤ ਇਸੇ ਘਰ ਦੇ ਵਿੱਚ ਦੇ ਦਿੱਤੀ ਜਾਵੇ।
ਹੂੰ
ਪਰ ਮੈਨੂੰ ਲੱਗਦਾ ਕਿ ਜਿਹੜੇ ਚਾਈਲਡ ਵੈਲਫੇਅਰ ਸੁਸਾਇਟੀ ਵਾਲੇ ਨੂੰ ਉਹ ਹੁਣ ਸਮਝ ਗਏ ਨੇ ਸਾਰੀ ਗੱਲ ਕਿ ਜੇ ਦੁਬਾਰਾ ਬੱਚੀ ਨੂੰ ਉਸੇ ਘਰ 'ਚ ਛੱਡ ਦਿੱਤਾ ਤਾਂ ਫਿਰ ਠੀਕ ਆ, ਭੂਆ ਦੇ ਲਈ ਤਾਂ ਹੋਰ ਸੌਖਾ ਹੋ ਜਾਊਗਾ, ਉਹ ਘੱਟੋ ਘੱਟ ਵਿਆਹ ਨਹੀਂ ਕਰਾਊਗੀ, ਪਰ ਉਹ ਉਸ ਬੱਚੀ ਨੂੰ ਮਜਬੂਰ ਤਾਂ ਕਰੂਗੀ ਨਾ ਕਿ ਤੂੰ ਇਸ ਮੇਰੇ ਬੱਚੇ ਦੀ ਸਾਂਭ ਸੰਭਾਲ ਕਰ।
ਹੂੰ ਹੂੰ
ਸੋ ਉੱਥੇ ਨਹੀਂ ਛੱਡਣਾ ਚਾਹੀਦਾ, ਇਸ ਬੱਚੀ ਨੂੰ ਆਪਣੇ ਸ਼ੈਲਟਰ ਹੋਮ 'ਚ ਰੱਖਣਾ ਚਾਹੀਦਾ ਆ ਤੇ ਇਸ ਬੱਚੀ ਨੂੰ ਪੜ੍ਹਾਈ ਲਿਖਾਈ ਕਰਾਵੇ ਪ੍ਰਸ਼ਾਸਨ, ਤਾਂ ਜੋ ਬੱਚੀ ਆਪਣਾ ਜਿਹੜਾ ਭਵਿੱਖ ਆ ਉਹ ਆਪਣਾ ਆਪ ਸਵਾਰ ਸਕੇ।
ਬਿਲਕੁਲ। ਹੂੰ
ਕੀ ਪਤਾ ਇਹ ਬੱਚੀ ਕੱਲ੍ਹ ਨੂੰ ਪੜ੍ਹ ਕੇ ਕੋਈ ਵੱਡੀ ਅਫਸਰ ਲੱਗ ਜੇ, ਇਹਦੇ ਬਾਰੇ ਕਿਸੇ ਨੂੰ ਕੀ ਪਤਾ, ਜਿਹੜੀ ਇੰਨੀ ਲਾਇਕ ਹੈ ਬੱਚੀ ਤੇ ਉਹ ਕੁਝ ਵੀ ਕਰ ਸਕਦੀ ਹੈ ਜ਼ਿੰਦਗੀ 'ਚ।
ਹੂੰ
ਸੋ ਇਹ ਮਾਮਲਾ ਇੱਕ ਸਾਹਮਣੇ ਆਇਆ, ਤੋ ਇਹ ਨਹੀਂ ਹੋਣੇ ਚਾਹੀਦੇ ਇਸ ਤਰੀਕੇ ਦੇ ਮਾਮਲੇ। ਸੋ ਜਿਹੜੇ ਲੋਕ ਸੁਣ ਰਹੇ ਨੇ ਤੇ ਜੇਕਰ ਇਹਨਾਂ ਦੇ ਵਿੱਚ ਵੀ ਤੁਸੀਂ ਵੀ ਕੁਝ ਕਿਤੇ ਇੱਕ ਅੱਧਾ ਕੋਈ ਹੈ ਕੇਸ ਤੁਹਾਨੂੰ ਪਤਾ ਹੈ, ਤਾਂ ਇਹਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਹ ਜ਼ਿਲ੍ਹੇ ਦੇ ਚਾਈਲਡ ਵੈਲਫੇਅਰ ਸੁਸਾਇਟੀ ਹੁੰਦੀ ਹੈ ਇੱਕ, ਤੁਸੀਂ ਉਹਦਾ ਨੰਬਰ ਪਤਾ ਕਰਕੇ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ, ਤਾਂ ਜੋ ਕੋਈ ਹੋਰ ਜਿਹੜਾ ਪਰਿਵਾਰ ਆ ਇਸ ਤਰੀਕੇ ਨਾਲ ਕਿਸੇ ਨਾਬਾਲਗ ਬੱਚੀ ਦਾ ਜਿਹੜਾ ਭਵਿੱਖ ਹੈ ਉਹ ਇਸ ਤਰੀਕੇ ਦੇ ਨਾਲ ਹਨੇਰੇ 'ਚ ਨਾ ਪਾ ਸਕੇ।
ਹੂੰ ਜੀ। ਹੂੰ।
ਸੋ ਤੁਹਾਡਾ ਵੀ ਫਰਜ਼ ਬਣਦਾ ਕਿ ਜੇ ਆਸ-ਪਾਸ ਤੁਹਾਡੇ ਇਸ ਤਰੀਕੇ ਦਾ ਕੋਈ ਬੱਚਾ ਜਾਂ ਕੋਈ ਬੱਚੀ ਹੈ ਜਿਹਦਾ ਬਾਲ ਵਿਵਾਹ ਕਿਤੇ ਕਰਵਾਇਆ ਜਾ ਰਿਹਾ ਜਾਂ ਕਰਵਾਇਆ ਗਿਆ ਵੀ ਹੈ, ਤਾਂ ਤੁਸੀਂ ਉਹਦੀ ਜਿਹੜੀ ਜਾਣਕਾਰੀ ਹੈ ਉਹ ਸੰਬੰਧਿਤ ਵਿਭਾਗ ਨੂੰ ਜ਼ਰੂਰ ਦਿਓ, ਤਾਂ ਜੋ ਇਸ ਤਰੀਕੇ ਦੇ ਬੱਚਿਆਂ ਦੀ ਮਦਦ ਹੈ ਜਿਹੜੀ ਉਹ ਕੀਤੀ ਜਾ ਸਕੇ ਤੇ ਨਾਲੇ ਇਸ ਤਰੀਕੇ ਦਾ ਜਿਹੜਾ ਘਿਨਾਉਣਾ ਅਪਰਾਧ ਹੈ ਬਾਲ ਵਿਵਾਹ ਦਾ, ਇਹਨੂੰ ਰੋਕਿਆ ਜਾ ਸਕੇ।